ਹੈਲੋ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਵਲੌਗ ਚਾਲੂ ਕਰਨ ਲੱਗੇ ਆ, ਤੋ welcome to my new vlog. ਤੇ ਹੁਣ ਆਪਾਂ ਚੱਲੇ ਆਪਣੀ ਪੈਲੀ 'ਚ। ਤੇ ਅੱਜ ਫਿਰ ਆਪਾਂ ਨੂੰ ਸ਼ਾਮਾਂ ਹੋ ਗਈਆਂ ਏ, ਕਿਉਂਕਿ ਸਵੇਰ ਦਾ ਪੈਣ ਡਿਆ ਸੀ ਮੀਂਹ, ਇਸੇ ਕਰਕੇ ਆਪਾਂ ਵਲੌਗ ਬਣਾ ਨਹੀਂ ਪਾਏ। ਤੇ ਹੁਣ ਆਪਾਂ ਵਲੌਗ ਚਾਲੂ ਕੀਤਾ ਏ। ਤੇ ਹੁਣ ਆਪਾਂ ਚੱਲੇ ਆਂ ਪੈਲੀ 'ਚ, ਵੇਖ ਕੇ ਆਉਂਦੇ ਹਾਂ ਕਿੰਨੇ ਕੁ ਪਾਣੀ ਨੇ ਨੁਕਸਾਨ ਕੀਤਾ ਹੈ, ਕਿਉਂਕਿ ਸਵੇਰ ਦਾ ਮੀਂਹ ਪੈਣ ਡਿਆ ਤੇ ਪਾਣੀ ਮੈਨੂੰ ਲੱਗਦਾ ਹੈ ਬਹੁਤ ਹੋ ਗਿਆ ਹੋਣਾ ਹੈ। ਤੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਕਿ ਕਿੰਨਾ ਕੁ ਪਾਣੀ ਚੜਿਆ ਹੈ। ਵੇਖੋ ਮੀਂਹ ਦਾ। ਆਹ ਵੇਖੋ ਜੀ, ਕਤਈ ਪਾਣੀ ਪਾਣੀ, ਤਲਈਆ ਕਤਈ ਭਰਿਆ ਪਿਆ ਹੈ। ਇਹ ਆ ਜੀ ਆਪਣੀ ਮੋਟਰ ਨੂੰ ਜਿਹੜਾ ਰਾਹ ਜਾਂਦਾ ਹੈ, ਪਰ ਕੋਈ ਗੱਲ ਨਹੀਂ, ਇੱਕ ਰਾਹ ਹੋਰ ਹੈ, ਆਪਾਂ ਆਉਂਦੀ ਚੱਲਾਂਗੇ। ਤੇ ਅੱਜ ਦਾ ਇਹ ਮੀਂਹ ਵਰ ਗਿਆ ਤੇ ਝੋਨਿਆਂ ਦੇ ਉੱਤੋਂ ਤੱਕ ਪਾਣੀ ਆ ਜਾਣਾ। ਵੇਖੋ ਬੱਦਲ ਕਤਈ ਕਾਲਾ ਸ਼ਾਹ ਹੋਇਆ ਪਿਆ ਹੈ। ਆਏ ਜੀ ਦੂਜਾ ਰਾਹ ਆਪਣੀ ਪੈਲੀ ਨੂੰ ਜਾਂਦਾ, ਹੁਣ ਆਪਾਂ ਐਂਦੀ ਜਾਣ ਡੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਆਪਣੀ ਪੈਲੀ 'ਚ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਝੋਨਾ। ਵੈਸੇ ਪਾਣੀ ਤੇ ਨਹੀਂ ਚੜਿਆ ਏ, ਬਚਾਅ ਏ ਅਜੇ, ਪਰ ਖੱਲੇ ਵਾਲੇ ਮੈਨੂੰ ਉਮੀਦ ਹੈ ਚੜ ਗਿਆ ਹੋਣਾ ਏ। ਉਤਲੇ ਵਾਲੇ ਉਤਲੇ ਵਾਲੇ ਤੇ ਬਚੇ ਹੋਏ ਆ। ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਆਹ ਵੇਖੋ, ਆਹ ਆਪਣਾ ਖੱਲੇ ਵਾਲਾ ਝੋਨਾ। ਇੱਥੇ ਤਾਂ ਸਗੋਂ ਮੈਨੂੰ ਉਮੀਦ ਆ ਕਿ ਤਿੰਨ ਤਿੰਨ ਚਾਰ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਚੜ ਗਿਆ ਹੋਣਾ ਹੈ। ਜੇ ਅੱਜ ਦਾ ਮੀਂਹ ਵੀ ਪੈਂਦਾ ਹੈ ਤੇ ਪਾਣੀ ਹੋਰ ਵੱਧ ਜਾਊਗਾ। ਹੁਣ ਤਾਂ ਬਾਬੇ ਅੱਗੇ ਇਹੀ ਅਰਦਾਸ ਹੈ ਕਿ ਮੀਂਹ ਬੰਦ ਕਰ ਦੇ ਬਾਬਾ ਜੀ, ਕਿਉਂਕਿ ਝੋਨੇ ਸਾਰੇ ਨਸਾਰੇ ਤੇ ਆ। ਜੇ ਹੁਣ ਮੀਂਹ ਪੈਂਦਾ ਰਿਹਾ ਤਾਂ ਸਾਰਾ ਝੋਨਾ ਖਰਾਬ ਹੋ ਜਾਣਾ ਹੈ। ਵੇਖੋ ਤੁਸੀਂ ਪਾਣੀ।
ਤੇ ਬਾਬਾ ਜੀ ਮੀਂਹ ਹਟਾ ਦੇ ਤਾਂ ਕਿ ਝੋਨੇ ਬਚ ਜਾਣ। ਹਾਂਜੀ, ਜਿੱਦਾਂ ਕਿ ਆਪਾਂ ਘਰੇ ਆ ਗਏ ਸੀ ਤੇ ਅੱਗੇ ਜ਼ਰੂਰੀ ਬੇਨਤੀ ਹੈ ਕਿ ਜਿਵੇਂ ਕਿ ਆਪ ਨੂੰ ਪਤਾ ਹੈ ਕਿ ਪੰਜਾਬ ਵਿੱਚ ਹੜ੍ਹ ਆਏ ਹੋਏ ਆ ਤੇ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਿਆ, har pase ਪਾਣੀ ਹੀ ਪਾਣੀ ਆ। ਕਿਸੇ ਦੀ ਡੰਗਰ, ਕਿਸੇ ਦੇ ਤੂੜੀ, ਕਿਸੇ ਸਭ ਕੁਝ ਰੁਲ ਚੁੱਕਿਆ ਹੈ। ਜਿਵੇਂ ਕਿ ਕਣਕ ਕਣਕ ਝੋਨਾ ਸਭ ਬਰਬਾਦ ਹੋ ਚੁੱਕਿਆ ਹੈ। ਤੇ ਆਪਾਂ ਯੂਪੀ ਦੀਆਂ ਸੰਗਤਾਂ ਨੂੰ ਵੀ ਇੱਕ ਬੇਨਤੀ ਹੈ ਕਿ ਆਪਾਂ ਨੂੰ ਵੀ ਮਦਦ, ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ। ਜਾਂ ਕਿਸੇ ਜਿਵੇਂ ਕਿ ਜਿਵੇਂ ਕਿਸੇ ਕੋਲ ਕਣਕ ਹੁੰਦੀ ਹੈ ਜਾਂ ਕਿਸੇ ਕੋਲ ਪੈਸੇ, ਕਣਕ ਜਿਵੇਂ ਕਿ ਪੰਜਾਹ ਕਿੱਲੋ ਜਾਂ ਕਿਸੇ ਕੋਲ ਦਸ ਕਿੱਲੋ ਜਾਂ ਕੁਇੰਟਲ ਕੋਈ ਦੇ ਸਕਦਾ, ਜਿੰਨੀ ਕਿਸੇ ਦੀ ਸਰਧਾ ਦੇ ਸਕਦਾ ਹੈ, ਉਹ ਆਪਣਾ ਜ਼ਰੂਰ ਦਾਨ ਦੇਵੇ, ਜਾ ਕੇ ਪੰਜਾਬ ਦੀ ਮਦਦ ਕਰੇ, ਤਾਂ ਕਿ ਆਪਾਂ ਵੀ ਯੂਪੀ ਵਾਲੇ ਪੰਜਾਬ ਨਾਲ ਖੜ੍ਹ ਸਕੀਏ, ਤਾਂ ਕਿ ਉਹਨਾਂ ਨੂੰ ਵੀ ਮਾਣ ਹੋਵੇ ਕਿ ਯੂਪੀ ਵਾਲੇ ਆਪਣੇ ਆਪਣੇ ਪੰਜਾਬ ਨਾਲ ਖੜ੍ਹੇ ਸੀ। ਜਿੰਨੇ ਜੋਗਾ ਹੈਗਾ ਕੋਈ ਵੀ ਜ਼ਰੂਰ ਜਾ ਕੇ ਮਦਦ ਕਰੋ ਪੰਜਾਬ ਦੀ। ਕੋਈ ਕਿਸੇ ਕੋਲ ਕੁਛ ਵੀ, ਜਿਹੜੀ ਵੀ ਸਰਧਾ ਬਣਦੀ ਹੈ, ਜ਼ਰੂਰ ਦਿਓ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰੇ ਚੈਨਲ ਨੂੰ। ਮੇਰਾ ਚੈਨਲ ਨਾਮ ਹੈ Gurjant Singh vlog channel. ਹਾਂਜੀ, ਵਲੌਗ ਚੈਨਲ ਦੇ ਅੱਗੇ ਜ਼ਰੂਰ ਚੈਨਲ ਪਾਇਆ ਕਰੋ ਵਲੌਗ ਦੇ ਅੱਗੇ, ਤਾਂ ਕਿ ਤੁਹਾਨੂੰ ਪੂਰਾ ਚੈਨਲ ਦਾ ਪਤਾ ਲੱਗ ਸਕੇ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਕਿ ਤੁਹਾਡੇ ਵਾਸਤੇ ਮੈਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕਾਂ।